ਮੰਤਰ ਨੰਬਰ ਹੈਗਾ ਜੀ 69। ਸ਼ਿਵ ਜੀ ਦਾ ਮੰਤਰ ਹੈ ਜੀ, ਸਰਲ ਪੰਚਾਕਸ਼ਰੀ ਮੰਤਰ ਆ। ਕਈ ਵੀਰ ਭੈਣ ਭਰਾਵਾਂ ਨੇ ਮੈਸੇਜ ਕੀਤੇ, ਸ਼ਿਵ ਭਗਵਾਨ ਦਾ ਕੋਈ ਮੰਤਰ ਦੱਸੋ ਜਿਹੜਾ ਬਿਨਾਂ ਗੁਰੂ ਤੋਂ ਕਰਿਆ ਜਾ ਸਕੇ। ਇਹ ਸ਼ਿਵ ਜੀ ਦਾ ਮੰਤਰ ਹੈ ਜੀ, ਬਿਨਾਂ ਗੁਰੂ ਤੋਂ ਕਰ ਸਕਦੇ ਹਾਂ ਆਪਾਂ। ਇਹ ਸਾਤਵਿਕ ਮੰਤਰ ਆ, ਇਹ ਕੋਈ ਇਲਮ ਦੇ ਵਿੱਚ ਨਹੀਂ ਆਉਂਦਾ ਗਾ। ਬਹੁਤ ਵਧੀਆ ਤੇ ਕਾਰਗਰ ਟੌਪ ਦਾ ਮੰਤਰ ਹੈ ਜੀ ਇਹ। ਇਹਨੂੰ ਪੰਚਾਕਸ਼ਰੀ ਮੰਤਰ ਕਹਿੰਦੇ ਆ, ਜਿਹੜਾ ਕਿ ਆਪਣੇ ਹਰ ਦੁੱਖ ਸੁੱਖ ਤਕਲੀਫਾਂ ਨੂੰ ਦੂਰ ਕਰਦਾ, ਸੁੱਖਾਂ ਦੀ ਆਮਦ ਕਰਦਾ। ਤੇ ਜੇ ਇਸ ਮੰਤਰ ਦਾ ਆਪਾਂ ਨਿਰੰਤਰ ਜਾਪ ਕਰਦੇ ਰਹਿੰਦੇ ਹਾਂ, 41 ਦਿਨ ਤੱਕ ਜਾਪ ਕਰਨਾ ਹੀ ਕਰਨਾ, 11 ਮਾਲਾ ਡੇਲੀ ਦੀਆਂ। ਪਰ ਜਿਹਦਾ ਮਗਰੋਂ ਵੀ ਆਪਾਂ ਰੂਟੀਨ ਵਾਈਜ਼ ਇੱਕ ਮਾਲਾ ਡੇਲੀ ਦੀ ਕਰਦੇ ਰਹਿੰਦੇ ਹਾਂ, ਤਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਤੋਟ ਨਹੀਂ ਰਹਿੰਦੀ ਇਸ ਸੰਸਾਰ ਦੇ ਵਿੱਚ। ਤੇ ਜਦੋਂ ਮੌਤ ਹੁੰਦੀ ਆ ਤਾਂ ਸ਼ਿਵ ਭਗਵਾਨ ਦੇ ਲੋਕ ਨੂੰ ਪ੍ਰਾਪਤ ਹੁੰਦਾ ਜੀ ਬੰਦਾ ਉਹ, ਤੇ ਸ਼ਿਵ ਜੀ ਭਗਵਾਨ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਬਸ਼ਰਤ ਇਹ ਆ ਵੀ ਇਹ ਨਿਰੰਤਰ ਰੈਗੂਲਰ ਕਰਨਾ ਪੈਂਦਾ। ਜੇ 41 ਦਿਨ ਕਰਕੇ ਇਹਦਾ ਸਿੱਧ ਹੋ ਜਾਊਗਾ ਮੰਤਰ, ਉਦੋਂ ਬਾਅਦ 'ਚ ਇਹਦਾ ਨਿਰੰਤਰ ਜਾਪ ਕਰਨਾ, ਇੱਕ ਮਾਲਾ ਘੱਟ ਤੋਂ ਘੱਟ ਡੇਲੀ। ਫਿਰ ਇਹ ਮੰਤਰ ਦੀ ਪਾਵਰ ਵੱਧਦੀ ਜਾਂਦੀ ਹੈ, ਵਧੀ ਜਾਂਦੀ ਹੈ, ਵਧੀ ਜਾਂਦੀ ਹੈ, ਜਿਹਦੇ ਨਾਲ ਆਪਾਂ ਨੂੰ ਸ਼ਿਵ ਭਗਵਾਨ ਦੇ ਦਰਸ਼ਨ ਵੀ ਹੁੰਦੇ ਆ ਤੇ ਸ਼ਿਵ ਲੋਕ ਦੀ ਪ੍ਰਾਪਤੀ ਵੀ ਹੁੰਦੀ ਹੈ। ਮੈਂ ਫਿਰ ਕਹਿੰਦਾ ਜੀ, ਇਹ ਮੰਤਰ ਗੁਰੂ ਤੋਂ ਬਿਨਾਂ ਵੀ ਕਰ ਸਕਦੇ ਆ। ਇਹਦੇ ਮੰਤਰ ਦੇ ਵਿੱਚ ਕੋਈ ਗੁਰੂ ਦੀ ਲੋੜ ਨਹੀਂ, ਕਿਉਂਕਿ ਇਹ ਸਾਤਵਿਕ ਆ, ਦੇਵਤੇ ਦਾ ਮੰਤਰ ਆ, ਦੇਵਤਿਆਂ ਦਾ, ਕੋਈ ਇਲਮ ਦੇ ਵਿੱਚ ਨਹੀਂ ਆਉਂਦਾ। ਵਿਧੀ ਹੈ ਜੀ ਇਹਦੀ 41 ਦਿਨ 11 ਮਾਲਾ ਜਾਪ ਕਰਨਾ ਹੈ ਜੀ। ਜਦੋਂ ਸ਼ੁਰੂਆਤ ਕਰਨੀ ਹੈ, 41 ਦਿਨ 11 ਮਾਲਾ ਜਾਪ ਕਰਨੀ ਹੈ। ਇਹ ਮੰਤਰ ਸੰਕਲਪ ਲੈ ਕੇ ਕਰਨਾ ਗਾ। ਸੰਕਲਪ ਲੈਣ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਜਲ ਹੱਥ ਦੇ ਵਿੱਚ ਲਓ ਤੇ ਅਰਦਾਸ ਕਰੋ ਭੋਲੇਨਾਥ ਮੂਹਰੇ, ਸ਼ਿਵ ਭਗਵਾਨ ਵਾਸਤੇ, ਹੇ ਮਹਾਰਾਜ, ਮੈਂ ਤੁਹਾਡੇ ਪੰਚਾਕਸ਼ਰੀ ਮੰਤਰ ਦਾ ਜਾਪ ਕਰੂੰਗਾ, ਮੈਨੂੰ ਸੁੱਖ ਸਮਰਿੱਧੀ, ਸੰਤੁਸ਼ਟੀ ਤੇ ਆਪਣੇ ਲੋਕ ਦੀ ਪ੍ਰਾਪਤੀ ਦਿਓ। ਤੇ ਮੈਂ ਇਸ ਦਾ ਮੰਤਰ 41 ਦਿਨ 11 ਮਾਲਾ ਹਰ ਰੋਜ਼ ਕਰੂੰਗਾ ਤੇ ਤੁਸੀਂ ਅੰਗ ਸੰਗ ਸਹਾਈ ਰਹਿਣਾ। ਮੈਂ ਇਹ ਸੰਕਲਪ ਲੈਣਾ ਵੀ ਮੈਂ 11 ਮਾਲਾ 41 ਦਿਨ ਹਰ ਰੋਜ਼ ਤੁਹਾਡੇ ਮੰਤਰ ਦਾ ਜਾਪ ਕਰੂੰਗਾ ਜਤ ਸਤ ਦੇ ਵਿੱਚ ਰਹਿ ਕੇ।
ਤੇ ਮੇਰਾ ਪੂਰਨ ਕਰਵਾਉਣਾ। ਤੇ ਮੁੜ ਕੇ ਜਿਹੜਾ ਜਲ ਹਥੇਲੀ 'ਚ ਲਿਆ ਹੋਊਗਾ ਉਹ ਧਰਤੀ ਤੇ ਛੱਡ ਦੇਣਾ। ਸਮਾਨ ਵਿੱਚ ਕੀ ਕੀ ਲੱਗੂਗਾ? ਸ਼ਿਵ ਭਗਵਾਨ ਦੀ ਫੋਟੋ ਆ ਜੀ, ਜੋਤ ਆ, ਧੂਫ ਆ, ਫੁੱਲ ਤੇ ਫਲ ਜਾਂ ਗੁੜ ਦੀ ਚੂਰੀ। ਜਿੱਦੇ ਸ਼ੁਰੂਆਤ ਕਰਨੀ ਆ ਉਹਦੇ ਜੋਤ ਧੂਫ ਲਾਉਣੀ ਆ, ਫੁੱਲ ਕੋਲੇ ਰੱਖਣੇ ਆ, ਜਾਂ ਤਾਂ ਫਲ ਦੋ ਕੇਲੇ ਕੋਲੇ ਰੱਖ ਲੈਣੇ ਜੀ, ਜਾਂ ਗੁੜ ਦੀ ਕੋਈ ਚੂਰੀ ਬਣਾ ਕੇ ਥੋੜ੍ਹੀ ਜਿਹੀ ਕੋਲੇ ਰੱਖ ਲੈਣੀ ਆ। ਜਦੋਂ 11 ਮਾਲਾ ਜਾਪ ਹੋ ਗਈਆਂ ਪਹਿਲੇ ਦਿਨ, ਗੁੜ ਦੀ ਚੂਰੀ ਆ ਜਾਂ ਕੋਈ ਫਲ ਆ, ਉਹ ਵੰਡ ਕੇ ਛਕ ਲੈਣੇ ਆ ਸ਼ਿਵ ਭਗਵਾਨ ਦਾ ਨਾਂ ਲੈ ਕੇ। ਜਿਹੜੇ ਕੱਢੇ ਵੀ ਹੋਣਗੇ ਉਹ ਕਿਸੇ ਦਰਵੇਸ਼ ਨੂੰ ਜਾਂ ਕਿਸੇ ਗਾਂ ਨੂੰ ਚਾਰ ਦੇਣੇ ਆ। ਉਦੋਂ ਬਾਅਦ 'ਚ 41 ਦਿਨ ਜੋਤ, ਧੂਫ ਤੇ ਫੁੱਲ ਇਹ ਜ਼ਰੂਰ ਹੋਣ ਕੋਲੇ, ਤੇ ਮਸਤ ਹੋ ਕੇ ਮਨ ਇਕਾਗਰ ਕਰਕੇ ਚਿੰਤਾ ਨੂੰ ਛੱਡ ਕੇ ਇਹ ਮੰਤਰ ਦਾ ਜਾਪ ਕਰਿਓ ਤੇ 100% ਇਹ ਕਾਰਗਰ ਮੰਤਰ ਹੈ ਜੀ। ਇਸ ਮੰਤਰ ਦਾ ਜਿਹੜਾ ਨਿਰੰਤਰ ਜਾਪ ਨਾਲ ਆਪਾਂ ਨੂੰ ਹਰ ਸੁੱਖ ਸਹੂਲਤ, ਕੰਮ ਕਾਰਜ ਵਾਧਾ ਮਿਲਦਾ ਹੀ ਮਿਲਦਾ। ਜੇ ਆਪਾਂ ਨਿਰੰਤਰ ਜਾਪ ਕਰਦੇ ਰਹਿੰਦੇ ਤਾਂ ਮਗਰੋਂ ਸਿੱਧੀ ਕਰਨ ਤੋਂ ਮਗਰੋਂ, ਤਾਂ ਇਹ ਮੰਤਰ ਦੇ ਜਾਪ ਨਾਲ ਆਪਾਂ ਨੂੰ ਸ਼ਿਵ ਲੋਕ ਦੀ ਪ੍ਰਾਪਤੀ ਹੁੰਦੀ ਹੈ ਤੇ ਸ਼ਿਵ ਜੀ ਭਗਵਾਨ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਤੁਹਾਨੂੰ ਦੱਸਤਾ ਜੀ। ਮੰਤਰ ਦੱਸਣ ਤੋਂ ਪਹਿਲਾਂ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਦਾ ਨਾਂ ਹੈਗਾ ਜੀ ਓਮ ਨਮੋ ਆਦੇਸ਼ 9438, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਅਸੀਂ ਤਾਂ ਜੋ ਉੱਦਾਂ ਦੀਆਂ ਵੀਡੀਓ ਬਣਾ ਸਕੀਏ। ਇਹ ਵੀਡੀਓ ਉਹਨਾਂ ਦੇ ਤਹਿਤ ਹੀ ਆ। ਕਾਫੀ ਇਨਸਾਨਾਂ ਨੇ ਮੈਨੂੰ ਮੈਸੇਜ ਕੀਤਾ ਸੀ ਵੀ ਬਿਨਾਂ ਗੁਰੂ ਤੋਂ ਕੋਈ ਮੰਤਰ ਦੱਸੋ ਜਿਹਦੇ ਨਾਲ ਅਸੀਂ ਘਰ ਕਲੇਸ਼, ਦੁੱਖ ਤਕਲੀਫਾਂ ਤੋਂ ਬਚ ਸਕੀਏ। ਉਸ ਵੀਡੀਓ ਦੇ ਤਹਿਤ ਹੀ ਮੈਂ ਉਸ ਕਮੈਂਟ ਦੇ ਤਹਿਤ ਹੀ ਇਹ ਵੀਡੀਓ ਬਣਾਈ ਹੈ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਬਹੁਤ ਛੋਟਾ ਜਿਹਾ ਜੀ। ਓਮ ਨਮੋ ਸ਼ਿਵਾਏ ਸ਼ਿਵਾਏ ਓਮ ਨਮੋ, ਓਮ ਨਮੋ ਸ਼ਿਵਾਏ ਸ਼ਿਵਾਏ ਓਮ ਨਮੋ, ਓਮ ਨਮੋ ਸ਼ਿਵਾਏ ਸ਼ਿਵਾਏ ਓਮ ਨਮੋ। ਇਹ ਮੰਤਰ ਹੈ ਜੀ। ਤਿੰਨ ਵਾਰ ਤੁਹਾਨੂੰ ਮੈਂ ਬੋਲਤਾ, ਲਿਖ ਲਿਓ, ਯਾਦ ਕਰ ਲਿਓ ਤੇ ਕਰਨ ਦੀ ਕੋਸ਼ਿਸ਼ ਕਰਿਓ। ਪਹਿਲੇ ਤਿੰਨਾਂ ਦਿਨਾਂ ਤੋਂ ਮਗਰੋਂ ਜਦੋਂ ਤੁਸੀਂ ਜਾਪ ਸ਼ੁਰੂ ਕਰ ਲੈਣਾ, ਪਹਿਲੇ ਤਿੰਨਾਂ ਦਿਨਾਂ ਤੋਂ ਤੁਹਾਨੂੰ ਇਸ ਮੰਤਰ ਦੇ ਪ੍ਰਭਾਵ ਪਤਾ ਲੱਗਣ ਲੱਗ ਜਾਣਗੇ ਤੁਹਾਡੇ ਸਰੀਰ ਤੇ। ਇਹ ਗਰੰਟੀ ਹੈ ਜੀ, ਸਾਤਵਿਕ ਮੰਤਰ ਆ। ਹਰ ਇੱਕ ਇਨਸਾਨ, ਚਾਹੇ ਉਹ ਗੁਰੂ ਵਾਲਾ ਚਾਹੇ ਨਹੀਂ ਗੁਰੂ ਵਾਲਾ, ਆਰਾਮ ਦੇ ਨਾਲ ਬੈਠ ਕੇ ਕਰ ਸਕਦਾ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਇਲਮ ਨਹੀਂ ਗਾ ਇਹ। ਧੰਨਵਾਦ ਜੀ ਵੀਡੀਓ ਦੇਖਣ ਲਈ।